Kaur T V YouTube ਦੇਖਣ ਵਾਲੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਹੋਪ ਕਰਦੀ ਹਾਂ ਕਿ ਤੁਸੀਂ ਸਾਰੇ ਹੀ ਆਪਣੇ ਆਪਣੇ ਘਰਾਂ 'ਚ ਬਿਲਕੁਲ ਰਾਜੀ ਖੁਸ਼ੀ ਹੋਵੋਗੇ। ਤੁਹਾਡੀ ਤੰਦਰੁਸਤੀ ਦੀ ਔਰ ਕਾਮਯਾਬੀ ਦੀ ਮੈਂ ਕਾਮਨਾ ਕਰਦੀ ਹਾਂ। ਅੱਜ ਫਿਰ ਮੇਰਾ ਮਨ ਕੀਤਾ ਹੈ ਕਿ ਇੱਕ ਟੌਪਿਕ ਲੈ ਕੇ ਮੈਂ ਤੁਹਾਡੇ ਨਾਲ ਗੱਲ ਗੱਲਬਾਤ ਕਰਾਂ। ਉਹ ਟੌਪਿਕ ਇਹ ਹੈ ਕਿ ਮੈਂ ਸੋਚ ਰਹੀ ਸੀਗੀ ਕਿ ਇੰਨੇ ਸਾਲਾਂ ਤੋਂ ਬੜੇ ਅਲੱਗ-ਅਲੱਗ ਟਾਈਪ ਦੇ ਲੋਕ ਲਾਈਫ 'ਚ ਮਿਲਦੇ ਹੈ, ਤਾਂ ਸਾਰਿਆਂ ਨਾਲ ਹੀ ਇੱਦਾਂ ਹੀ ਹੁੰਦਾ ਐਕਚੁਅਲੀ। ਤਾਂ ਜਿਹੜੇ ਲੋਕ ਜ਼ਿਆਦਾ ਕਨਫਿਊਜ਼ ਹੋ ਜਾਂਦੇ ਆ ਕਿ ਮਤਲਬ ਕਿ ਅਸੀਂ ਜ਼ਿੰਦਗੀ 'ਚ ਕਦੇ ਕਿਸੇ ਦਾ ਬੁਰਾ ਨਹੀਂ ਕਰਦੇ, ਕਦੇ ਕਿਸੇ ਦਾ ਬੁਰਾ ਨਹੀਂ ਸੋਚਦੇ। ਕੋਸ਼ਿਸ਼ ਇਹ ਕਰੀਦੀ ਹੈ ਕਿ ਸਾਡੇ ਵੱਲੋਂ ਕਿਸੇ ਨੂੰ ਕੁਛ ਹੋ ਸਕੇ ਤਾਂ ਮਦਦ ਹੋਏ, ਪਰ ਕਦੇ ਕਿਸੇ ਦਾ ਨੁਕਸਾਨ ਨਾ ਹੋਏ, ਕਿਉਂਕਿ ਹਿਊਮਨ ਲਾਈਫ ਇੱਕ ਹੀ ਵਾਰ ਮਿਲਦਾ ਹੈ ਐਂਡ ਇੱਕ ਡਿਸਿਪਲਨਰੀ ਸਿਵਲ ਲਾਈਫ ਜੀਣ ਦੀ ਇੱਕ ਜੋ ਪੜ੍ਹਾਈ ਕੀਤੀ ਆਪਾਂ, ਉਹ ਉਹ ਜਿਹੜੀ ਹੈ ਉਹ ਅੱਗੇ ਆ ਜਾਂਦੀ ਹੈ, ਹੈ ਨਾ। ਪਰ ਇੱਦਾਂ ਕਈ ਵਾਰ ਹੁੰਦਾ ਹੈ ਕਿ ਸਾਡਾ ਸਭ ਕੁਛ ਅੱਛਾ ਹੋਣ ਦੇ ਬਾਵਜੂਦ, ਸਾਡੇ ਫੋਰ ਹੰਡਰਡ ਪਰਸੈਂਟ ਐਫਰਟ ਹੋਣ ਦੇ ਬਾਵਜੂਦ ਕਈ ਲੋਕ ਤੁਹਾਨੂੰ ਸਿਰਫ ਗਲਤ ਸਮਝਦੇ ਆ। ਤਾਂ ਉਹ ਇਸ ਕਰਕੇ ਹੁੰਦਾ ਹੈ ਕਿ ਲੋਕ ਉਹੀ ਦੇਖਣਾ ਚਾਹੁੰਦੇ ਹੈ ਜੋ ਉਹ ਦੇਖਣ ਦੀ ਆਦਤ ਹੁੰਦੀ ਹੈ ਉਹਨਾਂ ਨੂੰ, ਜੋ ਉਸ ਉਹੀ ਸੋਚਣਾ ਚਾਹੁੰਦੇ ਜਿੰਨੀ ਕੁ ਉਹਨਾਂ ਦੀ ਸੋਚ ਹੁੰਦੀ ਹੈ, ਜਿੰਨੀ ਕੁ ਉਹਨਾਂ ਦੀ ਸਮਝ ਹੁੰਦੀ ਹੈ। ਉਹ ਉਹੀ ਗੱਲਾਂ ਕਰਦੇ ਆ ਕਿਸੇ ਬਾਰੇ ਜੋ ਉਹਨਾਂ ਨੇ ਬਚਪਨ ਤੋਂ ਆਪਣੀ ਪਰਵਰਿਸ਼ ਤੋਂ ਪਾਇਆ, ਜੋ ਉਹਨਾਂ ਦੇ ਮਾਂ ਬਾਪ ਨੇ ਕੀਤਾ, ਅੱਗੋਂ ਉਹ ਵੀ ਉਹੀ ਕਰਦੇ ਆ। ਜਿੱਦਾਂ ਉਹਨਾਂ ਦੀ ਅਪਬ੍ਰਿੰਗਿੰਗ ਹੁੰਦੀ ਹੈ, ਜਿੱਦਾਂ ਦੇ ਉਹਨਾਂ ਦੇ ਫਰੈਂਡ ਸਰਕਲ ਐਂਡ ਸਰਾਊਂਡਿੰਗਸ ਹੁੰਦੀ ਹੈ, ਉਹ ਉੱਦਾਂ ਦਾ ਹੀ ਹੁੰਦਾ। ਕਿਉਂਕਿ ਇੱਦਾਂ ਅਚਾਨਕ ਹੁੰਦਾ ਨਾ, ਕਲਾਸ ਦੇ ਵਿੱਚ ਕਿੰਨੇ ਟਾਈਪ ਦੇ ਬੱਚੇ ਹੁੰਦੇ ਆ ਐਂਡ ਕੋਈ ਕੁਛ ਬਣਦਾ, ਕੋਈ ਕੁਛ ਬਣਦਾ, ਉਹਨਾਂ 'ਚ ਵੀ ਕੋਈ ਗੁੰਡੇ, ਲੁੱਚੇ, ਬਦਮਾਸ਼ ਵੀ ਬਣਦੇ ਆ, ਫਿਰ ਉਹ ਅੱਗੇ ਜਾ ਕੇ ਲੀਡਰਸ ਬਣ ਜਾਂਦੇ ਆ। ਔਰ ਜਿਹੜੇ ਜ਼ਿਆਦਾ ਐਜੂਕੇਟਿਡ ਲੋਕ ਹੁੰਦੇ ਆ, ਜੋ ਆਪਣਾ ਬਹੁਤ ਜ਼ਿਆਦਾ ਟਾਈਮ ਪੜ੍ਹਾਈ 'ਚ ਲਗਾਉਂਦੇ ਆ, ਉਹ ਸੈਲਰੀ ਸੈਲਰੀ ਕਲਾਸ ਹੋ ਕੇ ਜੋਬ ਕਰਦੇ ਆ। ਤਾਂ ਉਹ ਸਾਰੀ ਉਮਰ ਗੁਲਾਮੀ ਟਾਈਪ ਦੀ ਜ਼ਿੰਦਗੀ ਜੀਂਦੇ ਆ, ਬਟ ਆਪਣੇ ਇੱਕ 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 ਆਪਣੇ ਦਾਇਰੇ 'ਚ ਰਹਿਣਾ ਸਿੱਖ ਜਾਂਦੇ ਆ ਨਾ। ਤਾਂ ਉੱਦਾਂ ਹੀ ਮਤਲਬ ਕਿ ਮੇਰੇ ਦਿਮਾਗ 'ਚ ਇਹ ਚੀਜ਼ ਆ ਰਹੀ ਸੀਗੀ ਕਿ ਕਦੇ ਕਿਸੇ ਦਾ ਬੁਰਾ ਨਹੀਂ ਸੋਚੀਦਾ, ਫਿਰ ਲੋਕ ਸਾਡਾ ਬੁਰਾ ਕਿੱਦਾਂ ਸੋਚਦੇ ਆ। ਤਾਂ ਉਹ ਉਹਨਾਂ ਦੇ ਕਰਮ ਹੁੰਦੇ ਨੇ ਕਿ ਉਹ ਕਦੇ ਕਿਸੇ ਨੂੰ ਨਾ ਖੁਸ਼ ਦੇਖ ਸਕਦੇ ਨੇ, ਨਾ ਸ਼ਾਂਤ ਦੇਖ ਸਕਦੇ ਨੇ, ਲੱਤਾਂ ਫਸਾ ਕੇ ਦੁਖੀ ਕਰਨ ਦੀ ਆਦਤ ਹੁੰਦੀ ਹੈ ਨਾ। ਤਾਂ ਉਹ ਆਪਣੇ ਕਰਮ ਕਰਨ ਲਈ ਆਏ ਹੁੰਦੇ ਆ, ਉਹਨਾਂ ਦੇ ਉਹੀ ਕਰਮ ਹੁੰਦੇ ਆ, ਉਹਨਾਂ ਦੀ ਅਪਬ੍ਰਿੰਗਿੰਗ ਉੱਦਾਂ ਦੀ ਹੁੰਦੀ ਹੈ। ਤਾਂ ਇਹ ਚੀਜ਼ ਨਾ ਮੈਨੂੰ ਬਹੁਤ ਸਾਲ ਲੱਗੇ ਸਮਝਣ 'ਚ, ਮਤਲਬ ਮੈਨੂੰ ਪਤਾ ਹੀ ਨਹੀਂ ਚੱਲਦਾ ਸੀ ਕਿ ਮੇਰੇ ਨਾਲ ਹੋ ਕੀ ਰਿਹਾ। ਮੈਂ ਤਾਂ ਬਸ ਇਹੀ ਸੋਚਦੀ ਸੀ ਕਿ ਮੇਰੇ ਵੱਲੋਂ ਕਿਸੇ ਨੂੰ ਤਕਲੀਫ ਨਾ ਹੋਏ, ਪਰ ਇਹ ਸੋਚਦੇ ਸੋਚਦੇ ਇੱਕ ਦਿਨ ਮਤਲਬ ਕਿ ਅੱਜ ਸਾਰਾ ਦਿਨ ਮੈਂ ਇਹ ਸੋਚਿਆ, ਗੁਰਬਾਣੀ ਸੁਣੀ, ਬੜਾ ਕੁਝ ਸੁਣਿਆ, ਮੈਨੂੰ ਬਸ ਇੱਕ ਚੀਜ਼ ਕਿ ਹੁਕਮੇ ਅੰਦਰ ਸਭ ਕੁਝ, ਬਾਹਰੇ ਹੁਕਮ ਨਾ ਕੋਈ। ਹੁਕਮ ਕੀ ਹੈ? ਪਰਮਾਤਮਾ ਨੇ ਅਗਰ ਇਹ ਹੁਕਮ ਦਿੱਤਾ ਹੈ ਕਿ ਇੱਕ ਬੰਦਾ ਤੁਹਾਨੂੰ ਤੰਗ ਹੀ ਕਰੀ ਜਾਏ, ਤੁਸੀਂ ਤੰਗ ਹੀ ਹੋਈ ਜਾਓ। ਪਰ ਉਹਦੇ ਬਾਅਦ 'ਚ ਫਿਰ ਮੈਨੂੰ ਇੱਕ ਹੋਰ ਸ਼ਲੋਕ ਸ਼ਬਦ ਯਾਦ ਆ ਜਾਂਦਾ ਹੈ ਕਿ ਟਿਟ ਫੋਰ ਟੈਟ ਹੈ ਨਾ, ਕਿ ਅਗਰ ਤੁਸੀਂ ਕੋਈ ਤੁਹਾਨੂੰ ਇੱਕ ਥੱਪੜ ਮਾਰਦਾ ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਆਪਣੀ ਦੂਜੀ ਗੱਲ੍ਹ ਅੱਗੇ ਕਰ ਦਿਓ ਥੱਪੜ ਦੁ ਦੁਬਾਰਾ ਖਾਣ ਲਈ। ਉਹ ਗਾਂਧੀ ਵਾਲੀ ਸੋਚ ਤਾਂ ਹੈ ਨਹੀਂ ਹੈ। ਪਰ ਤੁਸੀਂ ਅਗਰ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਅਗਰ ਤੁਹਾਨੂੰ ਕੋਈ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰਦਾ ਹੈ ਐਂਡ ਉਹਦੇ 'ਚ ਫਿਰ ਤੁਹਾਨੂੰ ਆਪਣੇ ਜਿੱਦਾਂ ਮੀਰੀ ਪੀਰੀ ਵਾਲੀ ਗੱਲ ਹੈ ਜੋ ਕਿ ਅਪ ਉਹਨਾਂ ਦਾ ਹੱਥ ਰੋਕਣ ਦਾ ਵੀ ਰਾਈਟ ਹੁੰਦਾ। ਤਾਂ ਬਰਾਬਰੀ ਹੋਣੀ ਬਹੁਤ ਜ਼ਰੂਰੀ ਹੈ ਕਿ ਜਿੱਦਾਂ ਇੱਕ ਡਿਸਿਪਲਿਨ, ਇੱਕ ਸਿਵਲ ਲਾਈਫ, ਇੱਕ ਲੋਫੁਲ ਲਾਈਫ ਆਪਾਂ ਜੀਂਦੇ ਹਾਂ, ਤਾਂ ਉਹ ਲੋਅ ਐਂਡ ਉਹ ਇੰਪਲੀਮੈਂਟਿੰਗ ਸਾਰਿਆਂ 'ਤੇ ਬਰਾਬਰ ਹੋਣੀ ਚਾਹੀਦੀ। ਇਹ ਨਹੀਂ ਹੈ ਕਿ ਕਈ ਲੋਕਾਂ 'ਤੇ ਉਹ ਬਹੁਤ ਜ਼ਿਆਦਾ ਇੰਪਲੀਮੈਂਟ ਹੋਏ ਔਰ ਕਈਆਂ ਨੂੰ ਬਿਲਕੁਲ ਅਵੋਇਡ ਕਰ ਦਿੱਤਾ ਜਾਏ। ਤਾਂ ਉਹ ਇੱਕ ਚੀਜ਼ ਦਾ ਖਿਆਲ ਰੱਖਣਾ ਪੈਂਦਾ। ਪਰ ਕੁਛ ਲੋਕ ਪੈਦਾ ਹੀ ਹੁੰਦੇ ਨੇ ਕਿ ਫਲੋ ਦੇ ਅਗੇਂਸਟ ਜਾਣ ਲਈ, ਮਤਲਬ ਕਿ ਇਸ ਟਾਈਪ ਦੇ ਲੋਕ ਕਿ ਜੋ ਗਲਤ ਹੋ ਰਿਹਾ, ਗਲਤ ਦੇ ਖਿਲਾਫ ਆਵਾਜ਼ ਚੁੱਕਣ ਵਾਲੇ ਲੋਕ, ਗਲਤ ਨਹੀਂ ਹੋਣ ਦੇਣਾ। ਤਾਂ ਇੱਕ ਸਿਸਟਮ ਬਣ ਗਿਆ ਸੁਸਾਇਟੀ ਦਾ ਕਿ ਜੋ ਗਲਤ ਕਰਦੇ ਨੇ, ਜੋ ਗਲਤ ਕਰਦੇ ਨੇ, ਉਹ ਬਹੁਤ ਜ਼ਿਆਦਾ ਲੋਕ ਉਸ ਚੀਜ਼ ਨੂੰ ਅਵੋਇਡ ਕਰਦੇ ਨੇ, ਦੇਖ ਕੇ ਇਗਨੋਰ ਕਰਕੇ ਅੱਗੇ ਲੰਘ ਜਾਂਦੇ ਨੇ। ਕੁਛ ਇੱਕ ਲੋਕ ਹੁੰਦੇ ਨੇ ਜਿਹੜੇ ਉਸ ਦੇ ਖਿਲਾਫ ਆਵਾਜ਼ ਚੱਕਦੇ ਨੇ। ਉਹ ਆਵਾਜ਼ ਚੱਕਣ ਵਾਲਿਆਂ ਨੂੰ ਬਾਗੀ ਕਹਿ ਕੇ, ਲਾਅ ਦੇ ਅਗੇਂਸਟ ਕਹਿ ਕੇ ਉਹਨਾਂ ਦੇ ਕੇਸ ਬੁੱਕ ਹੋ ਜਾਂਦੇ ਬਹੁਤ ਜ਼ਿਆਦਾ। ਐਂਡ ਇੱਦਾਂ ਦੇ ਗੁੰਡਾ ਟਾਈਪ ਦੇ ਲੋਕ ਜੇ ਉਹਨਾਂ ਨੂੰ ਉਸ ਚੀਜ਼ ਦੀ ਹੋਰ ਵਧਾਵਾ ਮਿਲ ਜਾਂਦਾ। ਤਾਂ ਉਸ ਸਿਸਟਮ ਦੇ ਵਿੱਚ ਕੀ ਕਰਨਾ ਚਾਹੀਦਾ ਕਿ ਅਗਰ ਸਾਨੂੰ ਇੱਦਾਂ ਦੇ ਫੀਲ ਹੋ ਰਿਹਾ ਹੈ ਕਿ ਸਾਡੇ ਨਾਲ ਅਨਿਆਏ ਹੋ ਰਿਹਾ ਹੈ, ਤਾਂ ਅਸੀਂ ਵੀ ਉਸੇ ਲੋਅ ਨੂੰ ਯੂਜ਼ ਕਰੀਏ ਕਿ ਅਗਰ ਲੋਅ ਉਹਨਾਂ ਨੂੰ ਬਚਾ ਰਿਹਾ ਹੈ ਤਾਂ ਸਾਨੂੰ ਵੀ ਤਾਂ ਕਿਤੇ ਨਾ ਕਿਤੇ ਕੋਈ ਰਾਈਟ ਹੋਏਗਾ ਕੁਛ ਨਾ ਕੁਛ ਕਰਨ ਦਾ, ਜੋ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਬਿਲਕੁਲ ਹੀ ਬਾਗੀ ਤਾਂ ਨਹੀਂ ਹੋ ਸਕਦੇ। ਤਾਂ ਫਿਰ ਅਗਰ ਬਾਗੀ ਹਾਂ ਤਾਂ ਬਾਗੀ ਹੋਣਾ ਵੀ ਪੈਂਦਾ ਕਈ ਵਾਰ, ਉਸ ਜਗ੍ਹਾ 'ਤੇ ਬਾਗੀ ਹੋਣਾ ਪੈਂਦਾ, ਨਹੀਂ ਤਾਂ ਸਾਰੀ ਜ਼ਿੰਦਗੀ ਫਿਰ ਗੁਲਾਮੀ ਹੁੰਦੀ ਅਗਰ ਆਪਾਂ ਅਲੱਗ ਸੋਚ ਨਹੀਂ ਰੱਖਦੇ ਦੁਨੀਆ ਤੋਂ। ਭੇਡ ਬੱਕਰੀਆਂ ਵਾਲੀ ਲਾਈਫ ਅਗਰ ਜੀਣੀ ਹੈ ਤਾਂ ਫਿਰ ਭੇਡ ਝੁੰਡ ਦੇ ਨਾਲ ਨਾਲ ਤੁਰੇ ਜਾਓ। ਉਹ ਐਪਲੀ ਅਪਲਾਈ ਉੱਥੇ ਹੁੰਦਾ ਜਿੱਥੇ ਬਹੁਤ ਜ਼ਰੂਰੀ ਹੈ ਕਿ ਤੁਸੀਂ ਕਿਸੇ ਕੰਟਰੀ ਦੇ ਲੋਅ ਨੂੰ ਨਹੀਂ ਤੋੜ ਰਹੇ, ਤੁਸੀਂ ਨੁਕਸਾਨ ਨਹੀਂ ਕਰ ਰਹੇ, ਕੁਛ ਵੀ ਨਹੀਂ ਕਰ ਰਹੇ, ਪਰ ਕੋਈ ਆ ਕੇ ਅਗਰ ਤੁਹਾਡੇ ਸਿਰ 'ਤੇ ਖੜ੍ਹਾ ਹੈ ਤਾਂ ਫਿਰ ਤੁਸੀਂ ਅੱਗੋਂ ਜਵਾਬ ਤਾਂ ਦਓਗੇ ਨਾ। ਤਾਂ ਉਹ ਚੀਜ਼ ਵੀ ਮਤਲਬ ਕਿ ਅੱਜ ਸਾਰਾ ਦਿਨ ਮੈਂ ਇਹੀ ਸੋਚਿਆ, ਅਰੇ ਯਾਰ, ਕਿਸ ਟਾਈਪ ਦੇ ਲੋਕ ਨੇ, ਮਤਲਬ ਇੱਦਾਂ ਦੇ ਲੋਕ, ਇੱਦਾਂ ਦੇ ਔਰਗਨਾਈਜੇਸ਼ਨਸ, ਇੱਦਾਂ ਦੀ ਚੀਜ਼ਾਂ ਦੇਖ ਲਈਆਂ ਜ਼ਿੰਦਗੀ 'ਚ, ਇਨਸਾਨੀਅਤ ਤੋਂ ਤਾਂ ਵਿਸ਼ਵਾਸ ਉੱਠ ਗਿਆ। ਔਰ ਜਿੰਨੇ ਲੋਕ ਸ਼ਰੀਫ, ਸਿੱਧੇ, ਪੋਲਾਈਟ, ਬਹੁਤ ਐਜੂਕੇਟਿਡ, ਬਹੁਤ ਸੇਵਾ ਕਰਨ ਵਾਲੇ, ਬਹੁਤ ਰਿਲੀਜੀਅਸ ਨਜ਼ਰ ਆਉਂਦੇ ਨੇ, ਉਹਨਾਂ ਨੇ ਅੰਦਰੋਂ ਇੰਨਾ ਖਿਲਾਰਾ ਪਾਇਆ ਹੁੰਦਾ ਨਾ, ਉਹਨਾਂ ਤੋਂ ਘਟੀਆ ਇਨਸਾਨ ਕੋਈ ਹੋ ਨਹੀਂ ਸਕਦਾ। ਮੈਂ ਆਪਣੇ ਮੂੰਹ ਨਾਲ ਇਹ ਗੱਲ ਬੋਲ ਰਹੀ ਹਾਂ ਕਿਉਂਕਿ ਮੈਂ ਇਹ ਚੀਜ਼ ਵਿਟਨੈਸ ਕੀਤੀ ਹੈ, ਐਕਸਪੀਰੀਅੰਸ ਕੀਤੀ ਹੈ। ਐਂਡ I don't know ਕਿ ਉਹ ਸਫਰ ਕਰਦੇ ਨੇ ਜਾਂ ਨਹੀਂ, I don't know ਕਿ ਮੈਂ ਇਹ ਚਾਹੁੰਦੀ ਵੀ ਨਹੀਂ ਕਿ ਕੋਈ ਸਫਰ ਕਰੇ, ਮੈਂ ਸੋਚਦੀ ਨਹੀਂ ਹਾਂ ਕਿਸੇ ਬਾਰੇ, ਬਟ ਇੱਕ ਚੀਜ਼ ਹੈ ਕਿ ਹਾਂ, ਹੁਣ ਉਹ ਟਾਈਮ ਆ ਗਿਆ ਕਿ ਬਸ ਹੋ ਗਈ ਹੁਣ, ਕਿ ਹੋਰ ਇੱਦਾਂ ਦੀਆਂ ਚੀਜ਼ਾਂ ਨੂੰ ਅਸੀਂ ਜਿਹੜਾ ਹੈ ਉਹ ਵਧਾਵਾ ਨਹੀਂ ਦੇਣਾ। ਕਿ ਮਤਲਬ ਕਿ ਦੁਨੀਆ ਨੂੰ ਪਤਾ ਹੁੰਦਾ ਤੁਹਾਡਾ ਵੀਕ ਪੁਆਇੰਟ ਕੀ ਹੈ। ਤੁਸੀਂ ਗੁੱਸੇ ਵਾਲੇ ਹੋ ਤਾਂ ਤੁਹਾਨੂੰ ਜਾਣ ਬੁੱਝ ਕੇ ਗੁੱਸਾ ਦਵਾ ਕੇ ਤੁਹਾਡੇ ਕੋਲ ਖੋਹਣ ਦੀ ਕੋਸ਼ਿਸ਼ ਕਰਦੇ ਆ ਚੀਜ਼ਾਂ, ਪੋਜੀਸ਼ਨਾਂ, ਪੈਸਾ, ਪ੍ਰੋਪਰਟੀਜ਼। ਕੁਛ ਲੋਕ ਤਾਂ ਵੇਟ ਹੀ ਕਰਦੇ ਉਸ ਚੀਜ਼ ਦਾ ਕਿ ਇਹਨੂੰ ਗੁੱਸਾ ਕਦੋਂ ਆਏ ਔਰ ਗੁੱਸੇ 'ਚ ਕੀ ਐਕਸ਼ਨ ਐਂਡ ਰਿਐਕਸ਼ਨ ਕਰੇ, ਤਾਂ ਅਸੀਂ ਉਹਦੀ ਐਡਵਾਂਟੇਜ ਚੱਕੀਏ। ਤਾਂ ਪੰਜਾਬੀ ਯੂਥ ਨੂੰ ਇਹ ਬਹੁਤ ਵੱਡੀ ਗੱਲ ਸੋਚਣੀ ਪਏਗੀ, ਕਿਉਂਕਿ ਮੈਂ ਜਿੰਨੇ ਵੀ ਪੰਜਾਬੀ ਯੂਥ ਦੇਖਿਆ, ਬਹੁਤ ਗੁੱਸੇ 'ਚ ਐਕਸ਼ਨ ਲੈਂਦੇ ਆ, ਤਾਂ ਉਸ ਚੀਜ਼ ਨੂੰ ਰੋਕਣਾ ਔਰ ਸੋਚਣਾ ਬਹੁਤ ਜ਼ਰੂਰੀ ਹੈ ਕਿ ਅਸੀਂ ਇਸ ਐਕਸ਼ਨ ਨੂੰ ਕਿੱਦਾਂ ਕਰੀਏ। ਇਹ ਅਗਰ ਤਾਂ ਤੁਸੀਂ ਮਤਲਬ ਕਿ ਪੋਲੀਟਿਕਸ 'ਚ ਜਾਣਾ ਹੈ ਤਾਂ ਬਿਲਕੁਲ ਠੀਕ ਹੈ, ਉਹ 'ਚ ਤਾਂ ਡੰਡਾ ਚਾਹੀਦਾ ਹੈ। ਦਸ ਪੰਦਰਾਂ ਜਣੇ ਕੁੱਟੋਗੇ, ਪੰਦਰਾਂ ਵੀਹ ਪੰਜਾਹ ਕੇਸ ਹੋਣਗੇ ਤਾਂ ਹੀ ਤੁਸੀਂ ਪ੍ਰੋਪਰ ਲੀਡਰ ਬਣੋਗੇ, ਉਹ ਗੱਲ ਵੱਖਰੀ ਹੈ। ਪਰ ਅਗਰ ਤੁਸੀਂ ਨੋਰਮਲ ਮਤਲਬ ਕਾਮਨ ਮੈਨ ਦੀ ਲਾਈਫ ਜੀਣੀ ਹੈ ਤਾਂ ਫਿਰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਣਾ ਹੀ ਪਏਗਾ, ਹੈ ਨਾ। ਤਾਂ ਮੇਰੀ ਇੱਕ ਹੋਰ ਵੀਡੀਓ ਮੈਂ ਬਣਾਉਣਾ ਚਾਹੁੰਦੀ ਸੀਗੀ, ਬਹੁਤ ਸਾਰੇ ਲੋਕ ਪੁੱਛ ਰਹੇ ਸੀਗੇ immigration the, it's still pending, ਤਾਂ ਕੋਸ਼ਿਸ਼ ਕਰਾਂਗੀ ਕੱਲ੍ਹ ਬਣਾਉਣ ਦੀ। ਐਂਡ you know ਕਿ ਲਾਈਫ ਹਮੇਸ਼ਾ ਇੱਕੋ ਵਰਗਾ ਨਹੀਂ ਹੁੰਦਾ, ਲਾਈਫ ਬਦਲਦਾ ਰਹਿੰਦਾ ਹੈ, ਬਾਡੀ ਹਮੇਸ਼ਾ ਇੱਕੋ ਵਰਗੀ ਨਹੀਂ ਹੁੰਦੀ, ਹਮੇਸ਼ਾ ਤੰਦਰੁਸਤ ਨਹੀਂ ਹੁੰਦੀ। ਜੋ ਲੋਕ ਫੋਕਸ ਕਰਦੇ ਆ ਤੰਦਰੁਸਤੀ 'ਤੇ ਤਾਂ ਉਹ ਹਮੇਸ਼ਾ ਤੰਦਰੁਸਤ ਹੁੰਦੇ ਆ, ਪਰ ਜਿਨ੍ਹਾਂ ਨੇ ਬਹੁਤ ਜ਼ਿਆਦਾ ਫੋਕਸ ਦੂਸਰਿਆਂ ਲਈ ਕੀਤਾ, ਦੂਸਰਿਆਂ ਨੂੰ ਖੁਸ਼ੀ ਦੇਣ ਦੀ ਕੋਸ਼ਿਸ਼ ਕੀਤੀ ਹੈ ਨਾ, ਉਹ ਬਹੁਤ ਜਲਦੀ ਇਸ ਦੁਨੀਆ ਤੋਂ ਚਲੇ ਜਾਂਦੇ ਨੇ। ਔਰ ਮੈਨੂੰ ਇਹ ਚੀਜ਼ ਫੀਲ ਹੋ ਗਈ ਕਿ ਜੋ ਮੇਰੇ ਫਰਜ਼ ਸੀਗੇ, ਜੋ ਕਰਨਾ ਸੀਗਾ, ਉਹ ਕਰਤਾ। ਪਰਮਾਤਮਾ ਨੇ ਮੈਨੂੰ ਵੀ ਸਰੀਰ ਦਿੱਤਾ ਹੈ, ਜ਼ਿੰਦਗੀ ਦਿੱਤੀ ਹੈ ਜੀਣ ਲਈ, ਤਾਂ ਮੈਂ ਆਪਣੀ ਬੋਡੀ ਦਾ ਖਿਆਲ ਰੱਖਾਂ, ਕਮ ਸੇ ਕਮ ਬਿਮਾਰੀਆਂ ਦੇ ਦੇ ਕੇ ਇਹਨੂੰ ਨਾ ਮਾਰਾਂ ਗੋਲੀਆਂ ਨਾਲ, ਹੈ ਨਾ। ਤਾਂ ਮੈਂ ਵੀ ਕੋਸ਼ਿਸ਼ ਕਰਦੀ ਹਾਂ ਕਿ ਮੈਂ ਵੀ ਇੱਕ ਹੈਲਦੀ ਲਾਈਫ ਜੀਵਾਂ। ਤਾਂ ਬਟ ਇੱਕ ਚੀਜ਼ ਹੈ ਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਦੂਸਰਿਆਂ ਬਾਰੇ ਸੋਚਦੇ ਹੋ ਨਾ, ਤਾਂ ਬਹੁਤ ਤਕਲੀਫ ਹੁੰਦੀ ਹੈ, ਤੁਹਾਨੂੰ ਲੋਕ ਬਹੁਤ ਤਕਲੀਫ ਦਿੰਦੇ ਆ। ਤੁਸੀਂ ਜਦੋਂ ਦੂਸਰਿਆਂ ਦੀ ਖੁਸ਼ੀ ਦਾ ਖਿਆਲ ਰੱਖਦੇ ਹੋ ਨਾ, ਤਾਂ ਇਹਦੇ ਇਹਦੇ 'ਚ ਬਹੁਤ ਹੀ ਜ਼ਾਹਿਰ ਜਿਹੀ ਚੀਜ਼ ਹੈ ਕਿ ਤੁਸੀਂ ਆਪਣੀ ਲਾਈਫ ਵਿੱਚ ਬਹੁਤ ਤਕਲੀਫਾਂ ਦੇਖੀਆਂ ਨੇ, ਤਾਂ ਤੁਸੀਂ ਕਿਸੇ ਨੂੰ ਤਕਲੀਫ 'ਚ ਨਹੀਂ ਦੇਖ ਸਕਦੇ। ਤਾਂ ਉਹ ਸਾਰੀਆਂ ਚੀਜ਼ਾਂ it's okay, emotional feeling ਹੈ, ਬਟ ਇਮੋਸ਼ਨਲੀ ਸਟਰੋਂਗ ਹੋਣਾ ਵੀ ਇੱਕ ਪਾਰਟ ਆਫ ਲਾਈਫ ਹੈ ਕਿ ਇਮੋਸ਼ਨਲ ਰਹੇ ਤਾਂ ਦੁਨੀਆ ਹੀ ਫਾਇਦਾ ਉਠਾਏਗੀ, ਐਂਡ ਜੇ ਤੁਹਾਨੂੰ ਲੋੜ ਪਏਗੀ ਨਾ, ਤੁਹਾਡੇ ਨਾਲ ਕੋਈ ਨਹੀਂ ਖੜ੍ਹੇਗਾ, ਉਸ ਟਾਈਮ ਤੁਹਾਨੂੰ ਹੀ ਖੜ੍ਹੇ ਹੋਣਾ ਪਏਗਾ। ਤਾਂ ਇੱਕ ਟਰਾਂਸਫੋਰਮੇਸ਼ਨ ਦੀ ਜ਼ਰੂਰਤ ਹੈ ਮੈਨੂੰ ਵੀ ਐਂਡ ਮੇਰੇ ਵਰਗੇ ਹੋਰ ਬਹੁਤ ਸਾਰੇ ਲੋਕਾਂ ਨੂੰ ਵੀ। ਇਹ ਗੱਲ ਮੈਂ ਇਸੇ ਲਈ ਕਰ ਰਹੀ ਹਾਂ ਕਿ ਦੁਨੀਆ ਚਾਹੁੰਦੀ ਹੈ ਕਿ ਤੁਸੀਂ ਮੂੰਹ ਨਾ ਖੋਲ੍ਹੋ, ਦੁਨੀਆ ਨੂੰ ਤੁਹਾਡੇ ਕੋਲੋਂ ਬਹੁਤ ਕੁਝ ਚਾਹੀਦਾ ਹੁੰਦਾ, ਪਰ ਜਿੱਥੇ ਤੁਸੀਂ ਆਪਣੇ ਹੱਕ ਦੀ ਗੱਲ ਕੀਤੀ, ਤੁਹਾਡੇ ਤੋਂ ਬੁਰਾ ਨ ਇਨਸਾਨ ਕੋਈ ਨਹੀਂ ਹੋਏਗਾ। ਜਿੱਥੇ ਤੁਸੀਂ ਆਪਣੇ ਬਾਰੇ ਸੋਚਣ ਦੀ ਕੋਸ਼ਿਸ਼ ਕੀਤੀ, ਦੁਨੀਆ ਤੁਹਾਨੂੰ ਇਲਜ਼ਾਮ ਦੇਣਾ ਸ਼ੁਰੂ ਕਰ ਦੇਗੀ। That is also okay, ਪਰ ਆਪਣੇ ਲਈ ਜ਼ਰੂਰ ਸੋਚੋ। ਜਿੱਦਾਂ ਕਿ ਅੱਜ ਕੱਲ੍ਹ ਦੇ ਬੱਚੇ ਸੋਚਦੇ ਆ ਪਹਿਲਾਂ ਆਪਣਾ ਫਿਰ ਦੂਸਰਾ ਦੂਸਰਿਆਂ ਦਾ। ਤਾਂ ਜੋ ਲੋਕ ਮੇਰੀ ਜਨਰੇਸ਼ਨ ਦੇ ਆ, ਜੋ ਮੈਨੂੰ ਸੁਣਦੇ ਆ, ਜੋ ਇਹ ਚੀਜ਼ 'ਚੋਂ ਗੁਜ਼ਰ ਚੁੱਕੇ ਆ, and it's not to be okay ਕਿ ਬਸ ਸਹਿੰਦੇ ਰਹੋ ਹਮੇਸ਼ਾ। ਨੋ, it's not. ਇਹ ਭਾਣਾ ਨਹੀਂ ਹੈ, ਇਹ ਰਜ਼ਾ ਨਹੀਂ ਹੈ, ਇਹ ਹੁਕਮ ਨਹੀਂ ਹੈ ਕਿ ਕਿਸੇ ਨੂੰ ਤੁਸੀਂ ਆਪਣੇ ਖਿਲਾਫ ਅਨਿਆਏ ਕਰਨ ਦਿਓ। ਤੁਸੀਂ ਉਹਨੂੰ ਸਟੋਪ ਕਰਨਾ, ਉਹ ਵੀ ਇੱਕ ਹੁਕਮ ਦਾ ਪਾਰਟ ਹੈ, ਤਾਂ ਉਹ ਵੀ ਕਰਨਾ ਚਾਹੀਦਾ ਹੈ ਨਾ। ਮੈਂ ਇੱਦਾਂ ਹੀ ਹੋਰ ਵੀਡੀਓ ਬਣਾਵਾਂਗੀ। ਇਮੀਗ੍ਰੇਸ਼ਨ ਦੀ ਇੱਕ ਵੀਡੀਓ ਇੱਕ ਰੀਜ਼ਨ ਦੀ ਵਜ੍ਹਾ ਨਾਲ ਰੁਕੀ ਹੋਈ ਹੈ, ਉਹ ਇਨਫੋਰਮੇਸ਼ਨ ਪੂਰੀ ਹੋਣ ਦੇ ਬਾਅਦ 'ਚ ਮੈਂ ਜ਼ਰੂਰ ਬਣਾਵਾਂਗੀ। ਤਾਂ ਇੱਦਾਂ ਹੀ ਦੇਖਦੇ ਰਹੋ Jeet Kaur T V YouTube.